ਗੱਲ ਕਰਾਂਗੇ ਕੰਗਨਾ ਰਣੌਤ ਦੀ ਜੀ, ਇੱਕ ਫਿਲਮੀ ਕਲਾਕਾਰ ਤੇ ਹੁਣ ਮੈਂਬਰ ਪਾਰਲੀਮੈਂਟ ਵੀ ਬਣ ਗਏ ਨੇ, ਪਰ ਆਪਣੀਆਂ ਫਿਲਮਾਂ ਨਾਲੋਂ ਉਹ ਆਪਣੇ ਬਿਆਨਾਂ ਕਰਕੇ ਜ਼ਿਆਦਾ ਚਰਚਾ 'ਚ ਰਹਿੰਦੇ ਨੇ। ਹੁਣ ਫਿਰ ਸਮੱਸਿਆ ਦੇ ਵਿੱਚ ਘਿਰੇ ਨੇ, ਕੀ ਸਮੱਸਿਆ ਹੈ ਜੀ?
ਇੱਕ ਬੰਦਾ ਹੁੰਦਾ ਜੀ ਕਿ ਸਮੱਸਿਆ ਲੱਭ ਕੇ ਤੇ ਉਹਦੇ ਵੱਲ ਨੂੰ ਭੱਜਦਾ, ਇੱਕ ਕ੍ਰੀਏਟ ਹੀ ਕਰਦਾ, ਉਹ ਖੁਦ ਆਪ ਬਣਾਉਂਦਾ।
ਜੀ, ਆਪ ਹੀ ਬਣਾ ਦਿੰਦਾ। ਜੀ।
ਬੀਬੀ ਕੰਗਨਾ ਰਣੌਤ ਦੀ ਗੱਲ ਕਰਦੇ ਹਾਂ, ਪਹਿਲਾਂ ਥੋੜ੍ਹਾ ਜਿਹਾ ਆਉਂਦਾ ਸੀ ਯਾਰ, ਗੁੱਸਾ ਵੀ ਆਉਂਦਾ ਸੀ, ਹੁਣ ਥੋੜ੍ਹਾ ਜਿਹਾ ਆਉਂਦਾ ਨਹੀਂ, ਸਮਥਿੰਗ is not right.
ਜੀ।
ਹੁਣ ਕੰਗਨਾ ਰਣੌਤ ਦੀ ਅਸੀਂ ਗੱਲ ਕਰਦੇ ਹਾਂ ਕਿ ਉਹ ਲੇਟਲੀ ਉਹਨਾਂ ਨੇ ਇਹੋ ਜਿਹਾ ਇੱਕ ਜਿਹੜਾ ਬਿਆਨ ਦੇ ਦਿੱਤਾ।
ਹੂੰ ਹੂੰ
ਕੰਗਨਾ ਰਣੌਤ, ਆਪ ਜੀ ਨੂੰ ਪਤਾ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੇ ਜਿਹੜੇ ਬਿਆਨ ਦਿੱਤੇ, ਚਾਹੇ ਉਹ ਕਿਸਾਨ ਅੰਦੋਲਨ ਨੂੰ ਲੈ ਕੇ ਚਾਹੇ ਕੁਝ ਵੀ ਹੋਵੇ, ਉਹਦੀ ਵੀ ਗੱਲ ਕਰਦੇ ਹਾਂ। ਪਰ ਇਸ ਵੇਲੇ ਜਿਹੜੀ ਉਹਨਾਂ ਨੇ ਇੱਕ ਟਵੀਟ ਕੀਤਾ ਜਿਹੜਾ ਐਕਸ ਦੇ ਉੱਪਰ, ਉਹਦੀ ਗੱਲ ਕਰਦੇ ਹਾਂ। ਅਸਲ ਵਿੱਚ ਐਪਲ ਦੇ CEO cook ਹੋਰਾਂ ਨੂੰ ਟਰੰਪ ਨੇ ਕਿਹਾ ਸੀ ਕਿ ਇੰਡੀਆ ਵਿੱਚ ਪ੍ਰੋਡਕਸ਼ਨ ਨਾ ਕਰੋ।
ਹੂੰ ਹੂੰ
ਉਹਦੇ ਤੋਂ ਬਾਅਦ 2-3 ਪੁਆਇੰਟ ਲਿਖ ਦਿੱਤੇ ਕਿ ਅਮਰੀਕਨ ਪ੍ਰੈਜ਼ੀਡੈਂਟ ਵਰਲਡ ਦਾ ਮੋਸਟ ਪਾਵਰਫੁਲ ਲੀਡਰ ਹੈ, ਪਰ ਇੰਡੀਅਨ ਪ੍ਰਾਈਮ ਮਿਨਿਸਟਰ ਮੋਸਟ ਜਿਹਨੂੰ ਲੋਕੀ ਪਿਆਰ ਕਰਦੇ ਨੇ, ਤੇ ਟਰੰਪ ਦੀ ਦੂਸਰੀ ਵਾਰੀ ਬਣਿਆ ਪਰ ਮੋਦੀ ਤੀਜੀ ਵਾਰੀ ਬਣ ਗਿਆ, ਤੇ ਟਰੰਪ ਅਲਫਾ ਮੇਲ ਹੈ ਪਰ ਸਾਡੇ PM ਸਾਹਿਬ ਜਿਹੜੇ ਨੇ ਉਹ ਅਲਫਾ ਮੇਲ ਕਾ ਵੀ ਬਾਪ ਹੈ।
ਹੂੰ
ਇਹ ਟਵੀਟ ਕੀਤਾ। ਟਵੀਟ ਕਰਕੇ ਜਦੋਂ ਰੌਲਾ ਪਿਆ ਤਾਂ ਫਿਰ ਉਹ ਡਿਲੀਟ ਕਰਕੇ ਫਿਰ ਅਗਲਾ ਟਵੀਟ ਕੀਤਾ ਕਿ BJP ਦੇ ਅਧਿਅਕਸ਼ JP Nadda ਸਾਹਿਬ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਗਲਤ ਕੀਤਾ ਤੇ ਡਿਲੀਟ ਕਰ ਦਿਓ, ਤੇ ਮੈਂ ਇਸ ਕਰਕੇ ਗਲਤ ਇਹ ਜਿਹੜਾ ਕੀਤਾ ਸੀ ਮੈਂ ਡਿਲੀਟ ਕਰ ਰਹੀ ਹਾਂ। ਹੁਣ ਕੰਗਨਾ ਨੇ ਆਪਣੀਆਂ ਗੱਲਾਂ ਜਿਹੜੀਆਂ ਪਿਛਲੇ ਸਮੇਂ 'ਚ ਕੀਤੀਆਂ, ਸਤੰਬਰ ਐਸੇ ਪਿਛਲਾ ਸਾਲ ਜਿਹੜਾ ਗਿਆ ਸਤੰਬਰ ਮਹੀਨੇ 'ਚ ਉਹ ਕਹਿੰਦੇ ਸੀ ਕਿ ਜਿਹੜੇ ਕਿਸਾਨ ਜਿਹੜੇ ਬਿੱਲ ਸੀ ਉਦੋਂ ਰੱਦ ਕੀਤੇ ਸੀ ਤੇ ਅੰਦੋਲਨ ਖਤਮ ਹੋਇਆ ਸੀ, ਇਹਦੇ ਕਰਕੇ ਉਹ ਦੁਬਾਰਾ ਲਿਆਉਣੇ ਚਾਹੀਦੇ ਆ, ਇਹ ਉਹਨਾਂ ਨੇ ਗੱਲ ਕੀਤੀ।
ਹੂੰ
ਫਿਰ ਉਹਨਾਂ ਨੂੰ ਲੱਗਦਾ ਕਿ ਕਿਸਾਨਾਂ ਦੇ ਕਲਿਆਣ ਲਈ ਜਿਹੜੇ ਵਾਪਸ ਲਿਆਉਣ ਦਾ ਸਮਾਂ ਆ ਗਿਆ। ਤੇ ਆਪ ਜੀ ਨੂੰ ਯਾਦ ਹੈ ਕਿ ਇੱਕ ਮਹਿਲਾ ਕਾਂਸਟੇਬਲ ਨੇ ਕੰਗਨਾ ਦੇ ਥੱਪੜ ਵੀ ਮਾਰ ਦਿੱਤਾ ਸੀ, ਤੇ ਉਹਨਾਂ ਨੂੰ ਗੁੱਸਾ ਸੀ ਕਿ ਕਿਸਾਨ ਅੰਦੋਲਨ ਦੇ ਦੌਰਾਨ ਜਿਹੜੇ ਭੱਦੇ ਲਫ਼ਜ਼ ਵਰਤੇ ਕਿ ਇਹੋ ਜਿਹੀਆਂ ਔਰਤਾਂ ਤੇ ਇੰਨੇ ਕੁ ਨੂੰ ਮਿਲ ਜਾਂਦੀਆਂ ਨੇ, ਇਹੋ ਜਿਹੀਆਂ ਗੱਲਾਂ। ਫਿਰ ਸੁਸ਼ਾਂਤ ਸਿੰਘ ਰਾਜਪੂਤ ਦੀ ਮੌਤ ਤੋਂ ਬਾਅਦ ਜਿਹੜੇ ਉਹਨਾਂ ਨੇ ਬੇਸਿਰ ਪੈਰ ਦੇ ਬਿਆਨ ਦਿੱਤੇ, ਤੇ ਉਹ ਤੋਂ ਬਾਅਦ ਜਾਵੇਦ ਅਖਤਰ ਦੇ ਨਾਲ ਸਮਝੌਤਾ ਉਹਨਾਂ ਨੂੰ ਕਰਨਾ ਪਿਆ ਜਿਹੜਾ ਕੇਸ ਹੋਇਆ ਸੀਗਾ। ਕੰਗਨਾ ਨੇ ਬਹੁਤ ਸਾਰੀਆਂ ਸਟੋਰੀਆਂ ਜਿਹੜੀਆਂ ਸੀ ਆਪਣੇ ਵੱਲੋਂ ਕ੍ਰੀਏਟ ਕਰਕੇ ਜਿਹੜੀਆਂ ਸੀ ਸਮੇਂ-ਸਮੇਂ ਤੇ ਕੀਤੀਆਂ। ਕਰਨ ਜੌਹਰ ਦੇ ਨਾਲ ਉਹਨਾਂ ਦੇ ਅਸਲ ਵਿੱਚ ਕਹਿੰਦੇ ਸ਼ੁਰੂ ਹੋਇਆ ਜਿਹੜਾ 2017 ਦੇ ਆਸ-ਪਾਸ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਉਹਨਾਂ ਨੇ ਬੜੀਆਂ ਪੁੱਠੀ ਸਿੱਧੀਆਂ ਗੱਲਾਂ ਕੀਤੀਆਂ ਸੀ। ਤੇ ਅਸਲ ਵਿੱਚ ਮੇਰਾ ਜਿਹੜਾ ਮੁੱਦਾ ਹੈ ਰਣਜੀਤ ਜੀ, ਉਹ ਇਹ ਹੈ ਕਿ ਕੰਗਨਾ ਰਣੌਤ ਆਪਣੀ ਜਗ੍ਹਾ ਹੈਗੇ ਨੇ, ਪਰ ਦੂਜੇ ਪਾਸੇ ਉਹ ਮੰਡੀ ਤੋਂ, ਹਿਮਾਚਲ ਦੇ ਮੰਡੀ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ।
ਜੀ
ਮੈਂਬਰ ਪਾਰਲੀਮੈਂਟ ਵਜੋਂ ਜਿਹੜਾ ਇੱਕ ਉਹਨਾਂ ਦੀ ਜ਼ਿੰਮੇਵਾਰੀ ਆ, ਉਹ ਬਹੁਤ ਵੱਡੀ ਬਣਦੀ ਹੈ। ਫਿਲਮੀ ਐਕਟਰ ਵਜੋਂ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਜੋ ਮੂੰਹ ਆਇਆ ਉਹ ਨਹੀਂ ਕਹਿ ਸਕਦੇ।
ਹੂੰ ਹੂੰ
ਪਰ ਜਦੋਂ ਮੈਂਬਰ ਪਾਰਲੀਮੈਂਟ ਬਣ ਗਏ, ਤੁਸੀਂ ਇੱਕ ਫਿਰਕੇ ਨੂੰ ਰਿਪਰੈਜ਼ੈਂਟ ਨਹੀਂ ਕਰ ਰਹੇ, ਉੱਥੇ ਸਾਰੇ ਹਲਕਿਆਂ ਨੂੰ ਕਰ ਰਹੇ, ਸਾਰੇ ਦੇਸ਼ ਨੂੰ ਕਰ ਰਹੇ ਹੋ, ਤੇ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਕੋਈ ਚੰਗੀ ਗੱਲ ਕਰਨੀ ਹੈ। ਪਰ ਬੀਜੇਪੀ ਨੇ ਉਹਨਾਂ ਦੇ ਜਿਹੜੇ ਵਿਵਾਦ ਜਿਹੜੇ ਮੈਂ ਪਹਿਲਾਂ ਗਿਣਾਏ ਨੇ, ਉਹ ਤੇ ਜਦੋਂ ਉਹ ਸਿਰਫ ਵਿਧਾਇਕ, ਸਿਰਫ ਜਿਹੜੇ ਸੀ ਉਹ ਇੱਕ ਐਕਟਰ ਸੀ, ਤੇ ਐਮਪੀ ਦੇ ਬਾਅਦ ਵਿੱਚ ਉਹਨਾਂ ਨੂੰ ਬੀਜੇਪੀ ਨੇ ਆਪਣਾ ਉਮੀਦਵਾਰ ਬਣਾਇਆ। ਬੀਜੇਪੀ ਨੇ ਕਿਉਂ ਉਮੀਦਵਾਰ ਬਣਾਇਆ? ਕੀ ਬੀਜੇਪੀ ਜਿਨ੍ਹਾਂ ਨੇ 10 ਸਾਲ ਰਾਜ ਕਰ ਲਿਆ ਸੀ ਤੇ ਉਹਨਾਂ ਕੋਲ ਇੰਨੇ ਸੂਬਿਆਂ ਦੇ ਵਿੱਚ ਸਰਕਾਰਾਂ ਆ, ਇੰਨੀ ਉਹਨਾਂ ਕੋਲ ਅਜੇ ਵੀ ਸੀਟਾਂ ਹੈਗੀਆਂ, ਇੱਕ ਅੱਧੀ ਸੀਟ ਤੇ ਇਸ ਤਰ੍ਹਾਂ ਦੇ ਕੰਟਰੋਵਰਸ਼ਲ ਬੰਦੇ ਨੂੰ ਲਿਆ ਕੇ ਉਹ ਕੀ ਸਾਬਤ ਕਰਨਾ ਚਾਹੁੰਦੇ ਸੀ? ਅੱਜ ਦੀ ਡੇਟ ਦੇ ਵਿੱਚ ਵੀ ਉਹਨਾਂ ਨੂੰ ਕਲੀਅਰ ਕੱਟ ਮੈਸੇਜ ਕਿਉਂ ਨਹੀਂ ਹੈ ਕਿ ਤੁਸੀਂ ਭਾਈ ਬੋਲਣ ਤੋਂ ਪਹਿਲਾਂ ਸਾਨੂੰ ਪੁੱਛ ਤਾਂ ਲਿਆ ਕਰੋ? ਤੇ ਜੇ ਉਹਨਾਂ ਕੋਲੋਂ ਇੰਨਾ ਹੀ ਉਹ ਡਿਲੀਟ ਹੀ ਕਰਵਾਉਣਾ ਹੈ, ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ। ਮੱਧ ਪ੍ਰਦੇਸ਼ ਦੇ ਵਿੱਚ ਇੱਕ ਉਹਨਾਂ ਦੇ ਮਿਨਿਸਟਰ ਜਿਹੜੇ ਨੇ, ਬਹੁਤ ਭੱਦੇ ਜਿਹੜੇ ਬਿਆਨ ਸੀ ਉਹਨਾਂ ਕਰਕੇ ਕਸੂਤੇ ਫਸੇ ਹੋਏ ਨੇ। ਇੱਕ ਹੋਰ ਦਾ ਉਸ ਤੋਂ ਬਾਅਦ ਬਿਆਨ ਆ ਗਿਆ। ਇਸ ਤੋਂ ਪਹਿਲਾਂ ਸਾਧਵੀ ਪ੍ਰਾਗਿਆ, ਤੁਹਾਨੂੰ ਪਤਾ ਹੈ ਕਿ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਵੀ ਜਿਹੜਾ ਮੁੰਬਈ ਤੇ 26/11 ਦੇ ਹਮਲਿਆਂ ਦੇ ਸਾਡੇ ਜਿਹੜੇ ਕੌਮੀ ਸ਼ਹੀਦ ਸੀਗੇ, ਉਹ ਜਿਹੜੇ ਮਹਾਰਾਸ਼ਟਰ ਜਿਹੜੀ ਐਂਟੀ ਟੈਰਰਿਸਟ ਸਕੁਆਡ ਆ ਉਹਦੇ ਆਗੂ ਸੀਗੇ, ਉਹਨਾਂ ਦੀ ਮੌਤ ਤੇ ਉਹਨਾਂ ਨੇ ਬੜਾ ਭੈੜਾ ਜਿਹਾ ਲਿਖਿਆ ਸੀਗਾ, ਭੈੜੇ ਲਫ਼ਜ਼ ਉਹ ਵਰਤਦੇ ਰਹੇ ਨੇ। ਸੋ ਇਸ ਤੋਂ ਬਾਅਦ ਵੀ ਉਹਨਾਂ ਨੂੰ ਜਿਹੜਾ ਮੁੱਖ ਧਾਰਾ ਦੇ ਵਿੱਚ ਲਿਆ ਕੇ ਤੇ ਮੈਂਬਰ ਪਾਰਲੀਮੈਂਟ ਬਣਾਉਣਾ ਜਾਂ ਉਹਨਾਂ ਨੂੰ ਆਪਣੇ ਪਾਰਟੀ ਦੇ ਚਿਹਰੇ ਵਜੋਂ ਪੇਸ਼ ਕਰਨਾ, ਇਹ ਚੰਗੀ ਗੱਲ ਨਹੀਂ। ਮੇਰਾ ਖਿਆਲ ਹੈ ਕਿ ਬੀਜੇਪੀ ਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣ ਦੀ ਲੋੜ ਹੈ ਜੀ।